ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਸ ਨੂੰ ਰਾਮ ਵੀ ਕਹਤਾ ਹੈ, ਅੱਲਾ ਵੀ ਕਹਤਾ ਹੈ, ਹਰ ਵੀ ਕਹਤਾ ਹੈ, ਅਬਿਨਾਸੀ ਕਹਤਾ ਹੈ, ਪ੍ਰਭੂ ਕਹਤਾ ਹੈ। ਬਹੁਤ ਸਾਰੇ ਨਾਮ ਇਸ ਤੇ ਰੱਖੇ ਨੇ, ਜਿਸ ਨੂੰ ਅਸੀਂ ਗੁਰਮਤਿ ਦੇ ਰੂਪ ਵਿੱਚ ਵਾਹਿਗੁਰੂ ਕਹਿੰਦੇ ਹਾਂ। ਉਹ ਕਿਸ ਦਾ ਨਾਮ ਹੈ? ਇਸ ਬ੍ਰਹਮ ਦਾ, ਇਸ ਸੱਚ ਦਾ। ਸਾਨੂੰ ਸਮਝਾਇਆ ਵੀ ਜਦੋਂ ਵੀ ਤੁਸੀਂ ਆਪਦੇ ਪਿਤਾ ਨੂੰ ਬੁਲਾਉਣਾ ਹੈ, ਵਾਹਿਗੁਰੂ ਕਹਿ ਕੇ ਬੁਲਾਉਣਾ। ਤੇ ਅੱਜ ਦਾ ਅਗਿਆਨੀ ਉਹ ਸਮਝਦਾ ਵੀ ਇਹ ਤਾਂ ਕਹਿੰਦੇ ਨੇ ਪਹਿਲੋਂ ਜਿਵੇਂ ਆਪਾਂ ਬੱਚਿਆਂ ਨੂੰ ਸਿਖਾਉਂਦੇ ਹਾਂ, ਨਵਾਂ ਬੱਚਾ ਪਾਪਾ ਕਹੋ, ਉਹ ਪਾਪਾ ਨਹੀਂ ਜਾਣਦਾ, ਉਹ ਫਿਰ ਕਰਦਾ ਪਾ ਪਾ, ਫਿਰ ਹੌਲੀ ਹੌਲੀ ਪਾਪਾ ਕਹਿਣ ਲੱਗ ਜਾਂਦਾ। ਇਸੇ ਤਰ੍ਹਾਂ ਇੱਥੇ ਸਾਨੂੰ ਦੱਸਿਆ ਗਿਆ ਹੈ ਕਿ ਕਿਸ ਤਰ੍ਹਾਂ ਤੁਸੀਂ ਉਹਦੇ ਤੁਹਾਨੂੰ ਧਿਆਨ ਰੱਖਣਾ, ਵਾਹਿਗੁਰੂ। ਤੇ ਮਨਮੁਖ ਕਹਿੰਦੇ ਨੇ ਆ ਇਹ ਤਾਂ ਵਾਹਿਗੁਰੂ ਦੇ ਚਾਰ ਟੋਟੇ ਕਰਤੇ। ਹੁਣ ਇਹ ਦੱਸੋ ਵੀ ਇਹ ਸਾਡਾ ਮਾਤਾ ਪਿਤਾ ਜਿਨ੍ਹਾਂ ਤੋਂ ਮਾਤ ਪਿਤਾ ਹਮ ਬਾਰਕ ਤੇਰੇ, ਸੱਚ ਦੇ ਕੀ ਟੋਟੇ ਕਰਨ ਲੱਗ ਗਏ ਆਪਾਂ? ਹੋ ਸਕਦਾ ਇਹ ਤਾਂ ਨਾਂ ਇਹਦਾ ਰੱਖਿਆ ਹੋਇਆ। ਤੇ ਜਦੋਂ ਅਸੀਂ ਫਿਰ ਸਿਮਰਨ ਕਰਦੇ ਹਾਂ ਵਾਹਿਗੁਰੂ, ਅਸੀਂ ਤਾਂ ਦਰ ਖੋਲ੍ਹਣ ਵਾਸਤੇ ਕਰਦੇ ਹਾਂ, ਉਹਦੇ ਲਓ ਜੀ ਹੁਣ ਦੋ ਟੋਟੇ ਕਰ ਦਿੱਤੇ। ਜਾਣੀ ਕਿ ਨਾ ਗਿਆਨ ਹੋਣ ਕਰਕੇ, ਗੁਰਬਾਣੀ ਨਾ ਵਾਚਣ ਕਰਕੇ, ਆਪਦੀ ਨਾ ਸੋਝੀ ਹੋਣ ਕਰਕੇ ਸਿਰਫ ਬਦਨਾਮੀ ਕਰਨੀ ਸੌਖੀ ਹੋ ਗਈ ਔਰ ਅਮਲ ਕਰਨਾ ਔਖਾ ਹੋ ਗਿਆ। ਸੋ ਇਸ ਕਰਕੇ ਤੁਸੀਂ ਤੁਹਾਨੂੰ ਕੋਈ ਵੀ ਕੋਈ ਕਹੀ ਜਾਏ, ਚੰਗਾ ਕਹੇ ਮਾੜਾ ਕਹੇ, ਤੁਸੀਂ ਸਹਿਜ ਵਿੱਚ ਰਹਿਣਾ, ਕਿਉਂਕਿ ਆਪਾਂ ਦੱਸ ਦਿੱਤਾ ਹੈ ਮੁਖ ਵਿੱਚੋਂ ਜਿਹੜਾ ਵੀ ਕੋਈ ਬੋਲੇਗਾ ਉਹਦੇ ਖਾਲੇ ਖਿਲਾਫ ਜਾਏਗੀ ਆਵਾਜ਼। ਜੇ ਮੈਂ ਬੋਲ ਰਿਹਾ, ਮੇਰੀ ਆਵਾਜ਼ ਇਹ ਖਾਲੇ ਖਿਲਾਫ ਸੁਣਨ ਜਾ ਰਹੀ। ਤੁਹਾਡੇ ਅੰਦਰ ਸ਼ਕਤੀ ਹੈ ਕਿ ਤੁਸੀਂ ਆਪੋ ਆਪਦੇ ਉਹ ਸ਼ਕਤੀ ਦੁਆਰਾ, ਉਹ ਟਰਾਂਸਮੀਟਰ ਦੁਆਰਾ ਇਹਨੂੰ ਕਵਰ ਕਰ ਰਹੇ ਹੋ। ਜੇ ਤਾਂ ਇਹ ਅੱਛਾ ਸ਼ਬਦ ਹੈ, ਤੁਹਾਨੂੰ ਸੁੱਖ ਦੇਗਾ ਅੰਦਰ ਜਾ ਕੇ। ਜੇ ਮਾੜਾ ਬਚਨ ਹੈ, ਜੇ ਤੁਸੀਂ ਪਕੜ ਲਿਆ, ਉਹ ਦੁੱਖ ਦੇਗਾ। ਸਾਡੀ ਇੱਛਾ ਤੇ ਆ ਕਿ ਅਸੀਂ ਕਿਸੇ ਦੀ ਗੱਲ ਸੁਣੀਏ ਜਾਂ ਨਾ ਸੁਣੀਏ। ਤੁਸੀਂ ਕਈ ਦਫਾ ਦੇਖਿਆ ਹੋਣਾ, ਕੋਲ ਬੈਠੇ ਹੋਏ ਆ ਇੱਕ ਆਦਮੀ ਦੋ ਗੱਲਾਂ ਕਰ ਰਿਹਾ, ਤੀਜਾ ਵੀ ਕੋਲ ਬੈਠਾ ਹੈ, ਉਹਦਾ ਧਿਆਨ ਪਾਸੇ ਚਲਾ ਜਾਂਦਾ। ਕੋਲ ਬੈਠਾ ਤੇ ਉਹਨੂੰ ਗੱਲ ਨਹੀਂ ਸੁਣਦੀ। ਤੇ ਫਿਰ ਕਹਿੰਦੇ ਹਾਂ ਦੁਬਾਰਾ ਦੱਸਿਆ ਜੀ ਮੇਰਾ ਧਿਆਨ ਪਾਸੇ ਚਲਾ ਗਿਆ ਸੀ।
ਯਾਨੀ ਕਿ ਇਸ ਸਾਨੂੰ ਇਹ ਵਿਧੀ ਦੱਸ ਦਿੱਤੀ, ਜੇ ਨਹੀਂ ਕਿਸੇ ਦੀ ਗੱਲ ਸੁਣਨਾ ਚਾਹੁੰਦੇ ਆਪਦਾ ਧਿਆਨ ਬਦਲ ਲਓ। ਜੇ ਜਲੰਧਰ ਨਹੀਂ ਸੁਣਨਾ ਚਾਹੁੰਦੇ ਦਿੱਲੀ ਲਾ ਦਿਓ, ਦਿੱਲੀ ਸੁਣੀ ਜਾਏਗਾ, ਜਲੰਧਰ ਨੂੰ ਛੱਡ ਦਿਓ। ਇਹ ਸਾਨੂੰ ਇਹ ਦੱਸਿਆ ਸੀ ਕਿ ਨਾਮ ਨਾਲ ਜੁੜਨ ਤੇ ਮੇਰੇ ਨਾਲ ਸਿੱਧਾ ਸੰਪਰਕ ਰਹੇਗਾ। ਤੁਸੀਂ ਮੇਰੀ ਆਕਾਸ਼ ਦੀ ਗੱਲ ਸਾਰੀ ਇੱਥੇ ਬੈਠੇ ਸੁਣ ਲਓਗੇ। ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ। ਜੇ ਤੁਸੀਂ ਛੱਡ ਦਿੱਤਾ ਤੇ ਇਹਦੀ ਨਕਲ ਕਰਨ ਲੱਗ ਜਾਣਗੇ। ਤਾਂ ਵਿਗਿਆਨੀਆਂ ਨਕਲ ਕਰਕੇ ਸਾਥੋਂ ਅੱਗੇ ਟੱਪ ਗਏ। ਸਾਨੂੰ ਹੁਣ ਸਾਡੇ ਤੇ ਭਰੋਸਾ ਹੀ ਨਹੀਂ ਰਿਹਾ। ਤੇ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਤਾਂ ਕੰਡਕਟਰ ਉਹਦਾ ਤੋੜ ਲਿਆ, ਨਾਮ ਨਾਲ ਟੁੱਟਣ ਕਰਕੇ ਸਾਡਾ ਆਪਦੇ ਮੂਲ ਨਾਲ ਸੰਬੰਧ ਟੁੱਟ ਗਿਆ ਤੇ ਇਸ ਕਿਸ ਦੀ ਗੱਲ ਸੁਣੀਏ। ਲੇਕਿਨ ਇਸ ਦਿਮਾਗ ਦੁਆਰਾ ਉਹਨਾਂ ਨੇ ਥੋੜ੍ਹੇ ਜਿਹੇ ਛੋਟੇ ਜਿਹੇ ਪੁਰਜੇ ਦੇ ਨਾਲ ਇਹ ਸਾਡੀ ਆਵਾਜ਼ ਨੂੰ ਪਕੜ ਲਿਆ, ਇਹ ਸਾਡੀਆਂ ਤਸਵੀਰਾਂ ਨੂੰ ਪਕੜ ਲਿਆ। ਸੁਣਨ ਵਿੱਚੋਂ ਸਾਨੂੰ ਦਿਖਾਈ ਜਾ ਰਹੇ ਟੈਲੀਵਿਜ਼ਨਾਂ ਤੇ। ਤੇ ਕੀ ਜੇ ਅਸੀਂ ਇੱਕ ਛੋਟੇ ਜਿਹੇ ਦਿਮਾਗ ਕਾਢ ਕੱਢ ਕੇ ਪੁਰਜੇ ਰਾਹੀਂ ਗੱਲ ਕਰ ਸਕਦੇ ਹਾਂ, ਪੁਰਜੇ ਰਾਹੀਂ ਇੱਥੇ ਪਕੜ ਸਕਦੇ ਹਾਂ ਆਵਾਜ਼ ਨੂੰ ਤੇ ਤਸਵੀਰ ਨੂੰ, ਤੇ ਕੀ ਇੰਨਾ ਵੱਡਾ ਟ੍ਰਾਂਸਫਰ ਸਿੱਧਾ ਨਹੀਂ ਗੱਲ ਪਕੜ ਸਕਦਾ, ਸਿੱਧਾ ਨਹੀਂ ਤਸਵੀਰ ਇੱਥੇ ਵੇਖ ਸਕਦਾ। ਇਹ ਸਾਨੂੰ ਗੁਰਬਾਣੀ ਦੱਸਿਆ ਸੀ ਵੀ ਜੇ ਤੁਸੀਂ ਆਪਣਾ ਦੇਖਣਾ ਹੈ ਪਿਛੋਕੜ, ਤੇ ਸਾਡਾ ਸਤਯੁਗ ਤੋਂ ਲੈ ਕੇ ਹੁਣ ਤੱਕ ਜਿੰਨੇ ਜਨਮ ਲੈ ਚੁੱਕੇ ਆ, ਇਹ ਸੁੰਨ ਮੰਡਲ ਸਾਡੇ ਮੌਜੂਦ ਨੇ, ਆਕਾਸ਼ ਸੁਖਮ, ਸਾਡੀਆਂ ਆਵਾਜ਼ਾਂ ਮੌਜੂਦ ਨੇ, ਸਾਡੇ ਸੰਗੀ ਸਾਥੀ ਮੌਜੂਦ ਨੇ। ਤੇ ਉਹ ਫਿਰ ਸਾਨੂੰ ਗੁਰੂ ਨਾਨਕ ਅਰਜਨ ਦੇਵ ਜੀ ਮਹਾਰਾਜ ਨੇ ਦੱਸਿਆ ਵੀ ਜਦੋਂ ਅਸੀਂ ਸੱਚ ਵਿੱਚ ਗਏ ਤੇ ਜਦੋਂ ਹੇਠਾਂ ਸੱਚ ਤਰਲੋਕੀ ਵਿੱਚ ਵੇਖਿਆ, ਉਦੋਂ ਸਾਨੂੰ ਭੇਦ ਲੱਗਾ ਵੀ ਇਹ ਜੂਨ ਵਿੱਚੋਂ ਅਸੀਂ ਹੋ ਕੇ ਆਏ ਹਾਂ। ਜਿਵੇਂ ਇੱਕ ਘਰ ਬਦਲਿਆ, ਆਪਾਂ ਪਛਾਣ ਲੈਂਦੇ ਹਾਂ ਵੀ ਪਹਿਲਾਂ ਅਸੀਂ ਇਸ ਘਰ ਰਹੇ ਸੀ, ਫਿਰ ਦੂਸਰਾ ਬਦਲ ਲਿਆ, ਇੱਥੇ ਰਹੇ ਸੀ। ਸੋ ਇਸੇ ਤਰ੍ਹਾਂ ਉਹ ਫਿਰ ਸਾਨੂੰ ਦੱਸਣਾ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹਿਰ ਪਿਰ ਜੋ। ਸਾਡਾ ਪਿਛੋਕੜ ਸੀ ਸਾਰਾ ਸਾਨੂੰ ਦੱਸੀ ਜਾਂਦੇ ਨੇ ਵੀ ਇਹਨਾਂ ਇਹਨਾਂ ਵਿੱਚੋਂ ਅਸੀਂ ਆਏ। ਉਹ ਸਾਡੀ ਅਵਸਥਾ ਹੈ। ਅਗਰ ਜੇ ਅਸੀਂ ਇਹਦਾ ਲਾਹਾ ਨਾ ਖੱਟ ਸਕੇ, ਸੱਚ ਦੇ ਵਿੱਚ ਨਾ ਸਮਾ ਸਕੇ, ਸੱਚ ਨੂੰ ਨਾ ਮਿਲ ਸਕੇ, ਗੁਰੂ ਤੋਂ ਬਗੈਰ ਹੀ ਰਹੇ, ਤੇ ਅਸੀਂ ਇਹ ਤ੍ਰੈ ਗੁਣਾਂ ਤੋਂ ਉੱਠ ਨਹੀਂ ਉੱਪਰ ਸਕਦੇ, ਕਿਉਂਕਿ ਸਾਨੂੰ ਗਿਆਨ ਹੀ ਨਹੀਂ ਰਿਹਾ ਤ੍ਰੈ ਗੁਣਾਂ 'ਚ ਹੋਣ ਕਰਕੇ। ਇਹ ਵੀ ਰਸਤਾ ਬੰਦ ਕਰ ਦਿੱਤਾ, ਆਹ ਵੀ ਬੰਦ ਕਰਤਾ, ਕਿੱਧਰ ਜਾਏ? ਕਹਿੰਦੇ ਗੁਰੂ ਤੋਂ ਬਗੈਰ ਇੱਥੋਂ ਜਨਮ ਨਹੀਂ ਹੋਵੇਗਾ। ਦੱਸ ਦਿੱਤਾ ਸੀ ਵੀ ਜੇ ਮਾਤਾ ਦੇ ਗਰਭ ਦੀ ਅਗਨ ਹੈ, ਉਹ ਇਹ ਅਗਨ ਹੈ। ਜਿਵੇਂ ਉੱਥੋਂ ਜਨਮ ਹੋਇਆ, ਹੁਣ ਇੱਥੋਂ ਤੁਹਾਡੇ ਮਨ ਦਾ ਜਨਮ ਹੋਣਾ। ਉਹਨੇ ਗੁਰ ਕੇ ਜਨਮੇ ਗਵਨ ਮਟਾਇਆ, ਗੁਰੂ ਦੇ ਰਾਹੀਂ ਹੁਣ ਜਨਮ ਹੋਵੇਗਾ।